ਕਿਸਾਨਾਂ ਵੱਲੋਂ ਕਾਲੇ ਖੇਤੀ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਉਲੀਕੇ ਗਏ ਦਿੱਲੀ ਚਲੋ ਪ੍ਰੋਗਰਾਮ ਤਹਿਤ ਹਜ਼ਾਰਾਂ ਕਿਸਾਨ, ਮਜ਼ਦੂਰ ਤੇ ਮੁਲਾਜ਼ਮਾਂ ਨੇ ਰਾਮਨਗਰ ਬੈਰੀਅਰ ਤੇ ਹਰਿਆਣਾ ਰਾਜ ਵੱਲੋਂ ਕੀਤੇ ਸੀਲ ਬੈਰੀਕੇਡਾਂ ਨੂੰ ਤੋੜ ਕੇ ਦਿੱਲੀ ਵੱਲ ਵਹੀਰਾਂ ਘੱਤ ਦਿੱਤੀਆਂ ਹਨ। ਇਸ ਦੌਰਾਨ ਹਰਿਆਣਾ ਪੁਲਿਸ ਵੱਲੋਂ ਕਿਸਾਨਾਂ ਤੇ ਪਾਣੀ ਦੀਆਂ ਬੁਛਾਰਾਂ ਤੇ ਅਥਰੂ ਗੈਸ ਦੇ ਗੋਲੇ ਛੱਡੇ ਗਏ, ਜਿਸ ਕਾਰਨ ਕਿਸਾਨਾਂ ਦਾ ਗੁੱਸਾ ਹੋਰ ਵੱਧ ਗਿਆ ਹੈ ਤੇ ਉਹਨਾਂ ਨੇ ਹਰਿਆਣਾ ਪੁਲਿਸ ਵੱਲੋਂ ਲਗਾਏ ਬੈਰੀਕੇਡਾਂ ਤੇ ਹੱਲਾ ਬੋਲਦਿਆਂ ਸਾਰੇ ਬੈਰੀਕੇਡ, ਪਾਣੀ ਦੀਆਂ ਬੁਛਾਰਾਂ ਅਤੇ ਚੱਲਦੇ ਅਥਰੂ ਗੈਸ ਦੇ ਗੋਲਿਆਂ ਦੀ ਪਰਵਾਹ ਨਾ ਕਰਦਿਆਂ ਹੋਇਆਂ ਬੈਰੀਕੇਡਾਂ ਨੂੰ ਪਾਸੇ ਕਰਕੇ ਦਿੱਲੀ ਵੱਲ ਨੂੰ ਵਹੀਰਾਂ ਘੱਤ ਦਿੱਤੀਆਂ, ਜਿਸ ਦੌਰਾਨ ਪੁਲਿਸ ਵੱਲੋਂ ਖੜੇ ਕੀਤੇ ਵਾਹਨ ਵੀ ਨੁਕਸਾਨੇ ਗਏ।
ਸਰ, ਫਿਰੋਜ਼ਪੁਰ, ਫਾਜ਼ਿਲਕਾ, ਬਰਨਾਲਾ, ਪਾਤੜਾਂ, ਉਹ ਜਿਹੜੇ ਬੰਦੇ ਤੁਰੇ ਹੋਏ ਉਹਨਾਂ ਨੂੰ ਆ ਤਾਂ ਜਾਣ ਵੀ ਅਸੀਂ ਉਹਨਾਂ ਨੂੰ ਛੱਡ ਕੇ ਇਸ ਲਈ ਅਸੀਂ ਇੱਥੇ ਜਾਵਾਂਗੇ।
ਜਿਹੜੇ ਅੱਜ ਬੈਰਿਕ ਤੋੜੇ, ਤਾਰਾਂ ਤੋੜਤੇ ਜਾਂ ਨੁਕਸਾਨ ਗੱਡੀਆਂ ਦਾ ਕੀਤਾ, ਉਹ ਕਿਸਾਨਾਂ ਵੱਲੋਂ ਕੀਤਾ, ਚੰਗਾ ਹੋਇਆ ਹੈ?
ਹੈ ਜੀ, ਬੈਰੀਕੇਡ ਤਾਂ ਲੋਕਾਂ ਦਾ ਗੁੱਸਾ ਹੈ। ਹਰਿਆਣਾ ਸਰਕਾਰ ਪ੍ਰਤੀ ਲੋਕਾਂ ਦਾ ਗੁੱਸਾ ਹੈ। ਉੱਥੇ ਕਿਸਾਨ ਫੜ ਲਏ ਉਹਨਾਂ ਨੇ, 100 ਤੋਂ ਉੱਪਰ ਅਰੈਸਟ ਕੀਤੇ ਹੋਏ ਨੇ। ਦਿੱਲੀ ਸਰਕਾਰ ਨਾਲ ਸਾਡਾ ਕਿਸੇ ਮਸਲਿਆਂ ਦੇ ਇਸ ਕਰਕੇ ਲੋਕਾਂ ਦੇ ਅੰਦਰ ਗੁੱਸਾ ਹੈ। ਤੋ ਇਹ ਗੁੱਸੇ ਨੂੰ ਲੋਕਾਂ ਨੇ ਤੋੜਿਆ ਹੈ, ਲੇਕਿਨ ਫਿਰ ਵੀ ਅਸੀਂ ਆਪਣੀਆਂ ਜਥੇਬੰਦੀਆਂ ਦੇ ਆਗੂਆਂ ਨੂੰ ਕਿਸੇ ਕੰਟਰੋਲ ਨਾਲ, ਕਿਸੇ ਢੰਗ ਨਾਲ ਲੈ ਕੇ ਜਾਣਾ ਹੈ। ਹਲੇ ਸਾਡਾ 3 ਤਰੀਕ ਦਾ ਸੱਦਾ, ਉਹਦੇ ਤੋਂ ਪਹਿਲਾਂ ਅਸੀਂ 2 ਤਰੀਕ ਤੱਕ ਬਾਹਰ ਹੀ ਆ, ਗਰਾਊਂਡ 'ਚ ਹੀ ਆ, ਚਾਹੇ ਦਿੱਲੀ ਹੋਈ ਹੈ, ਚਾਹੇ ਰਸਤੇ 'ਚ ਹੋਈ ਹੈ, ਚਾਹੇ ਇੱਥੇ ਹੋਈ ਹੈ ਅਸੀਂ।
ਠੀਕ ਹੈ।
ਤੇ ਉਹ ਇਹ ਇੱਕ ਭਾਵੁਕ ਗੱਲ ਹੈ ਵੀ ਪਤਾ ਨਹੀਂ ਦਿੱਲੀ ਨੂੰ ਜਾ ਕੇ ਅਸੀਂ ਖੋਹ ਕੇ, ਹੁਣ ਸਾਡੇ ਲੋਕ ਗਏ ਹੋਏ ਨੇ। ਇੱਥੇ ਅਸੀਂ ਵੱਧ ਤੋਂ ਵੱਧ ਇਕੱਠ ਕਰਨਾ ਹੈ। ਹਰਿਆਣੇ ਦੇ ਲੋਕ ਵੀ ਆਉਣਗੇ, ਪੰਜਾਬ ਦੇ ਵੀ ਆਉਣਗੇ, ਇੱਥੋਂ ਲੱਖਾਂ ਦੀ ਗਿਣਤੀ 'ਚ ਬੰਦੇ ਇਕੱਠੇ ਹੋਣਗੇ, ਮਾਰਚ ਕਰਾਂਗੇ ਦਿੱਲੀ ਵੱਲ।
ਦੇਖੋ, ਜਿਹੜੀਆਂ ਤਾਰਾਂ ਜਾਂ ਬੈਜ ਤੋੜੀਆਂ, ਗੱਡੀਆਂ ਭੰਨੀਆਂ ਨੇ, ਉਹ ਪੰਜਾਬ ਵਾਲੇ ਕਿਸਾਨਾਂ ਨੇ ਨਹੀਂ ਤੋੜੀਆਂ, ਉਹ ਹਰਿਆਣੇ ਵਾਲੇ ਤੋੜੀਆਂ ਨੇ। ਬੇਸ਼ੱਕ ਸਾਡਾ ਉਹਨਾਂ ਨਾਲ ਸਾਥ ਹੈ, ਪਰ ਉਹ ਹਰਿਆਣੇ ਵਾਲਿਆਂ ਨੇ ਤੋੜਿਆ ਨਾ। ਸਾਡੇ ਲੀਡਰ ਅਜੇ ਅੱਗੇ ਜਾਣ ਨੂੰ ਇਜਾਜ਼ਤ ਨਹੀਂ ਦੇ ਰਿਹਾ। ਜਿੰਨਾ ਚਿਰ ਲੀਡਰਾਂ ਦੀ ਇਜਾਜ਼ਤ ਨਹੀਂ ਮਿਲਦੀ, ਤਦ ਤੱਕ ਅੱਗੇ ਨਹੀਂ ਜਾਵਾਂਗੇ।
ਤੁਸੀਂ ਇੱਥੇ ਰਹੋ, ਕੁਝ ਨਹੀਂ ਕਰਦੇ ਦਿੱਲੀ?
ਬਿਲਕੁਲ ਇੱਥੇ ਰਵਾਂਗੇ ਜਿੰਨਾ ਚਿਰ ਸਾਡੇ ਲੀਡਰ ਇਜਾਜ਼ਤ ਨਹੀਂ ਦਿੰਦੇ। ਪ੍ਰਸ਼ਾਸਨ 'ਚ ਰਹਿਣਾ ਹੈ, ਇਹ ਨਹੀਂ ਹੈਗਾ ਕਿ ਹੁੱਲੜਬਾਜ਼ੀ ਕਰਨੀ ਹੈ।
ਅਸੀਂ ਜੋ ਵੀ ਅੱਜ ਹਰਿਆਣਾ, ਪੰਜਾਬ ਦੀਆਂ ਜੋ ਵੀ ਕਿਸਾਨ ਯੂਨੀਅਨਾਂ ਨੇ, ਅਸੀਂ ਬਿਲਕੁਲ ਇਸ ਅੰਦੋਲਨ ਦਾ ਪੂਰਨ ਜ਼ੋਰ ਸਮਰਥਨ ਕਰਦੇ ਹਾਂ ਔਰ ਜਿੱਥੇ ਵੀ ਜ਼ਰੂਰਤ ਪਈ ਲੇਡੀਜ਼ ਦੀ 100% ਹਿੱਸੇਦਾਰੀ ਅਸੀਂ ਕਰਾਂਗੇ।
क्या मैडम, आपकी पहले से रणनीति थी कि इस तरह बैक कवर दिया जाएगा पंजाब के किसानों को?
ਜੀ, ਅੱਜ 26 ਨਵੰਬਰ ਦੀ ਸਰਵ ਕਰਮਚਾਰੀ ਸੰਘ ਦੀ ਸੀਟੂ ਦੀ ਸਟੇਟ ਕਮੇਟੀ ਦੇ ਆਹਵਾਨ ਤੇ ਜੋ ਹੜਤਾਲ ਸੀ ਅੱਜ, ਉਸ ਹੜਤਾਲ ਦੇ ਵਿੱਚ ਵੀ ਅਸੀਂ ਪੂਰੀ ਹਿੱਸੇਦਾਰੀ ਕੀਤੀ ਔਰ ਉਸ ਤੋਂ ਬਾਅਦ ਜੋ ਵੀ ਸਾਡੀ ਸਟੇਟ ਕਮੇਟੀ ਦਾ ਡਿਸੀਜਨ ਸੀ ਕਿ ਅਸੀਂ ਉਸ ਤੋਂ ਬਾਅਦ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਅਸੀਂ ਆਪਣੀ ਹਿੱਸੇਦਾਰੀ ਕਰੀਏ।
क्या स्टेट कमेटी का डिसीजन था कि किसानों को समर्थन दिया जाएगा?
हाँ जी, बिल्कुल जी, हमारा स्टेट कमेटी का ये फैसला था कि आज हम किसानों के आंदोलन में हम अपनी पूरी हिस्सेदारी करें।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।